ਪਿਛਲੇ ਦਿਨੀ ਮਿਤੀ ਚੌਵੀ ਤਰੀਕ ਅਤੇ ਮਿਤੀ ਪੱਚੀ ਤਰੀਕ ਨੂੰ ਅ, ਪੁਰਾਣੀ ਦਾਣਾ ਮੰਡੀ ਤੋਂ ਲੈ ਕੇ ਜਿਹੜਾ ਸਬਜ਼ੀ ਮੰਡੀ ਵੱਲ ਰੋਡ ਜਾਂਦਾ ਹੈ, ਉਹਦੇ ਤੇ ਇੱਕ ਗਰੋਹ ਤਿੰਨ ਬੰਦਿਆਂ ਦਾ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜੋ ਕਿ ਸਬਜ਼ੀ ਦੇ ਵਪਾਰੀ ਜਿਹੜੇ ਕਿ ਸਵੇਰੇ ਸਵੇਰੇ ਸਬਜ਼ੀ ਦੀ ਖਰੀਦੋ ਫਰੋਖਤ ਕਰਨ ਸਬਜ਼ੀ ਮੰਡੀ ਜਾਂਦੇ ਸੀ, ਉਹਨਾਂ ਤੋਂ ਮੋਬਾਈਲ ਅਤੇ ਕੈਸ਼ ਖੋਹ ਲਏ। ਇਹ ਤਿੰਨ ਗ੍ਰਿਫਤਾਰ ਕੀਤੇ ਆ, ਸੁਖਦੇਵ ਸਿੰਘ, ਹੈਪੀ ਕੁਮਾਰ ਤੇ ਜਾਰਜ ਮਸੀਹ ਸਾਡੇ ਕੋਲ ਰਿਮਾਂਡ ਹੇਠ ਨੇ ਤੇ ਦੌਰਾਨੇ ਪੁੱਛਗਿੱਛ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਦ ਕਰਨੇ। ਪਿਛਲੇ ਦਿਨੀ ਮਿਤੀ ਚੌਵੀ ਤਰੀਕ ਅਤੇ ਮਿਤੀ ਪੱਚੀ ਤਰੀਕ ਨੂੰ ਅ, ਪੁਰਾਣੀ ਦਾਣਾ ਮੰਡੀ ਤੋਂ ਲੈ ਕੇ ਜਿਹੜਾ ਸਬਜ਼ੀ ਮੰਡੀ ਵੱਲ ਰੋਡ ਜਾਂਦਾ ਹੈ, ਉਹਦੇ ਤੇ ਇੱਕ ਗਰੋਹ ਤਿੰਨ ਬੰਦਿਆਂ ਦਾ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜੋ ਕਿ ਸਬਜ਼ੀ ਦੇ ਵਪਾਰੀ ਜਿਹੜੇ ਕਿ ਸਵੇਰੇ ਸਵੇਰੇ ਸਬਜ਼ੀ ਦੀ ਖਰੀਦੋ ਫਰੋਖਤ ਕਰਨ ਸਬਜ਼ੀ ਮੰਡੀ ਜਾਂਦੇ ਸੀ, ਉਹਨਾਂ ਤੋਂ ਮੋਬਾਈਲ ਅਤੇ ਕੈਸ਼ ਖੋਹ ਲਏ। ਇਹ ਤਿੰਨ ਗ੍ਰਿਫਤਾਰ ਕੀਤੇ ਆ, ਸੁਖਦੇਵ ਸਿੰਘ, ਹੈਪੀ ਕੁਮਾਰ ਤੇ ਜਾਰਜ ਮਸੀਹ ਸਾਡੇ ਕੋਲ ਰਿਮਾਂਡ ਹੇਠ ਨੇ ਤੇ ਦੌਰਾਨੇ ਪੁੱਛਗਿੱਛ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਦ ਕਰਨੇ। ਪਿਛਲੇ ਦਿਨੀ ਮਿਤੀ ਚੌਵੀ ਤਰੀਕ ਅਤੇ ਮਿਤੀ ਪੱਚੀ ਤਰੀਕ ਨੂੰ ਅ, ਪੁਰਾਣੀ ਦਾਣਾ ਮੰਡੀ ਤੋਂ ਲੈ ਕੇ ਜਿਹੜਾ ਸਬਜ਼ੀ ਮੰਡੀ ਵੱਲ ਰੋਡ ਜਾਂਦਾ ਹੈ, ਉਹਦੇ ਤੇ ਇੱਕ ਗਰੋਹ ਤਿੰਨ ਬੰਦਿਆਂ ਦਾ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਜੋ ਕਿ ਸਬਜ਼ੀ ਦੇ ਵਪਾਰੀ ਜਿਹੜੇ ਕਿ ਸਵੇਰੇ ਸਵੇਰੇ ਸਬਜ਼ੀ ਦੀ ਖਰੀਦੋ ਫਰੋਖਤ ਕਰਨ ਸਬਜ਼ੀ ਮੰਡੀ ਜਾਂਦੇ ਸੀ, ਉਹਨਾਂ ਤੋਂ ਮੋਬਾਈਲ ਅਤੇ ਕੈਸ਼ ਖੋਹ ਲਏ। ਇਹ ਤਿੰਨ ਗ੍ਰਿਫਤਾਰ ਕੀਤੇ ਆ, ਸੁਖਦੇਵ ਸਿੰਘ, ਹੈਪੀ ਕੁਮਾਰ ਤੇ ਜਾਰਜ ਮਸੀਹ ਸਾਡੇ ਕੋਲ ਰਿਮਾਂਡ ਹੇਠ ਨੇ ਤੇ ਦੌਰਾਨੇ ਪੁੱਛਗਿੱਛ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਦ ਕਰਨੇ।